ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu ਕਿੱਤਾ ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ ਤੁਹਾਨੂੰ। ਤਾਜ਼ੇ ਤਾਜ਼ੇ ਰੇਟ ਅੱਜ ਫੇਰ ਵਿਖਾਉਣ ਲੱਗਿਆ ਮੈਂ Mahanveer Singh Dhillon ਬਾਈ ਜੀ, ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਕੋਟਕਪੂਰਾ ਦੀ ਮੰਡੀ ਦੇ ਵਿੱਚ। ਅੱਜ ਥੋੜਾ ਜਿਹਾ ਲੇਟ ਆਨਲਾਈਨ ਹੋਇਆ ਕਿਉਂਕਿ ਗੱਲੀ ਬਾਤੀ ਲੱਗੇ ਸੀਗੇ ਕੇਵਲ ਨਾਲ, ਤੇ ਤਾਂ ਹੀ ਕਰਕੇ ਲੇਟ ਹੋ ਗਿਆ। ਮੈਂ ਕਿਹਾ ਚੱਲ ਮੌਕੇ ਤੇ ਚੱਕਦੇ ਆ ਕੰਮ ਜਦੋਂ ਲਾਉਣ ਲੱਗੇ ਬੋਲੀ।
ਕੱਲ ਨੂੰ ਬੈਗ ਜਾਂ ਲਾਉਣਾ ਕਿ ਲਾਈ ਰੱਖਣਾ ਹੈ?
ਹੈ ਕੱਲ ਇਹ ਲਾਈ ਰੱਖਣਾ ਅੱਜ ਕੱਲ, ਹਨਾ। ਕੱਲ ਕਿਵੇਂ ਜਾਂਦਾ? ਮੈਂ ਕਿਹਾ ਅਸੀਂ ਗੱਲੀ ਲੱਗ ਗਈ, ਮੈਂ ਕਿਹਾ ਲੇਟ ਹੋ ਗਿਆ, ਗੱਲੀ ਬਾਤੀ ਮੈਂ ਵੱਡੀ ਰਕਾਨ, ਉਹ ਗੱਲ ਹੋ ਗਈ ਸੀ, ਤਾਂ ਲੇਟ ਹੋ ਗਏ ਬਾਈ ਅਸੀਂ। ਤੇ ਆਜੋ ਕਰਾਂ ਜੀ। ਇਹ 1 2 3 4 4 ਨਗ ਆਏ ਆ ਬਾਈ। ਬੰਦੇ ਵੇਖ ਲਓ ਪਹਿਲਾਂ ਮੰਡੀ ਦੇ ਵਿੱਚ ਕਿੰਨੇ ਕਾ ਤੇ ਕਿੰਨਾ ਰੇਟ ਕਰਦਾ, ਕਿੰਨਾ ਰੇਟ?
ਕੀ ਸਾਨੂੰ ਤਾਂ ਜਿੰਨਾ ਵੀ ਕਿਸੇ ਨੇ ਦੇਤਾ ਲੈ ਕੇ
ਉਹ ਵੇਖੀ, ਹੈ ਇਹ ਜਗ੍ਹਾ ਮਾਈ ਤਾਂ
300 325 ਕਰਕੇ 300 ਤੇ ਉਹਨਾਂ ਨੂੰ ਕਹਿੰਦਾ ਲੈ ਜਾਓ ਲੈ ਜਾਓ ਲੈ ਜਾਓ, ਜਦੋਂ ਵਾਲੇ ਗੱਡਾ ਕਰਾ ਲਏ ਡੋਡੇ ਵਾਲੇ।
ਠੀਕ ਆ, ਉਹਦਾ ਪਤਾ ਕੋਈ ਨਹੀਂ ਯਾਰ, ਆਪੇ ਜਦੋਂ
ਕਿਹਦੀ ਆ ਬਾਈ? ਅੰਦਰੋਂ ਲੈਂਗੇ ਬਾਹਰ ਦੀ?
ਨਹੀਂ ਨਹੀਂ, ਉਹ ਲਫਾਫੇ ਚ ਭਾਜੀ।
ਜੁੜਿਆ ਕੋਈ ਬੰਦਾ?
ਲਫਾਫੇ ਚ ਬਾਹਰ
ਲਫਾਫੇ ਵਾਲੀ।
ਬੋਲੋ ਬਾਈ।
ਜੁੜਿਆ ਕੋਈ ਬੰਦਾ?
ਜੁੜ ਜਾਣਗੇ, ਜੁੜ ਜਾਣਗੇ।
ਨੋਟੀਫਿਕੇਸ਼ਨ ਨਹੀਂ ਆਇਆ ਮੈਨੂੰ।
ਕੋਈ ਨਹੀਂ, ਕੋਈ ਨਹੀਂ, ਆ ਜਾਊਗਾ, ਆਪੇ ਆ ਜਾਣਾ। ਇਹ ਹਲੇ ਹੁਣੇ live ਹੋਇਆ ਨਾ ਕੰਮ, ਆਪੇ ਜੁੜ ਜਾਣਗੇ।
250 ਰੁਪਿਆ, 250 ਰੁਪਿਆ, 250 ਰੁਪਿਆ, 5 ਰੁਪਏ, ਹਾਂ, 55, 60, 65, 70। ਹਾਂ ਬਈ, 270 ਰੁਪਏ। ਬੋਲਣਾ ਬਾਈ ਕਿਨੇ? 270 ਰੁਪਏ ਬਾਈ।
ਆ ਜਾ ਕਰਾਂ ਨਿਕਲ। ਇਹ ਬਾਈ 270 ਰੁਪਈਏ ਨੂੰ ਰੇਟ ਹੋ ਗਿਆ ਬਾਈ ਤੂੜੀ ਦਾ। ਤੇ ਤਿੰਨ ਨਗ ਖੜੇ ਆ ਬਾਈ ਆ। ਇਹ ਲਿਫਾਫੇ ਵਾਲੀ ਤੂੜੀ ਤੁਹਾਨੂੰ ਦੱਸ ਦਈਏ, ਜਿਹੜੇ ਬਾਹਰ ਬਾਈ ਨੇ ਲਿਫਾਫੇ 'ਚ ਪਾਉਂਦੇ ਆ ਨਾ ਤੂੜੀ, ਉਹ ਚੀਜ਼ ਸੀਗੀ। ਤੇ ਤਿੰਨ ਨਗ ਰਹਿ ਗਏ ਬਾਈ, ਤਿੰਨ ਨਗ ਦੇਖਦੇ ਆ ਬਾਈ ਵੀ ਕੀ ਰੇਟ ਵਿਕਦੇ ਆ ਭਰਾ। ਆ ਜਾਓ ਕਰਾਂ ਦੀ ਅਗਲੀ ਟਰਾਲੀ, ਕੁਆਲਿਟੀ ਤੁਹਾਨੂੰ ਵਿਖਾ ਦਈਏ ਪਹਿਲਾਂ ਯਾਰ।
250 ਰੁਪਿਆ। ਕੀ ਹੋ ਬਾਈ? 250, 55, 60, 65, 70, 270 ਰੁਪਏ। ਬੋਲਣਾ ਬਾਈ ਕਿਨੇ? 270।
ਆ ਜਾ। ਇਹ ਬਾਈ 270 ਰੁਪਈਏ ਰੇਟ ਹੋ ਗਿਆ ਇਹਦਾ ਮਿੱਤਰੋ ਤੂੜੀ ਦਾ। ਕਿਵੇਂ ਚੱਲਦਾ live ਕਿ ਨਹੀਂ?
ਨਾ ਯਾਰ, ਆਇਆ ਨਹੀਂ ਮੇਰੇ।
ਉਹ ਪ੍ਰਾਈਵੇਟ ਨਾ ਲੱਗ ਗਿਆ ਹੋਵੇ YouTube ਤੇ। ਕੋਈ ਨਹੀਂ, ਆਪਾਂ ਡਾਊਨਲੋਡ ਕਰਕੇ ਪਾ ਦਾਂਗੇ। ਇਹਦਾ ਰੇਟ ਹੋ ਗਿਆ ਬਾਈ 270 ਰੁਪਈਏ, ਦੋ ਨਗ ਰਹਿ ਗਏ ਆ ਬਾਈ। ਅੱਜ ਮੈਨੂੰ ਲੱਗਦਾ ਯਾਰ ਪ੍ਰਾਈਵੇਟ ਨਾ ਰਹਿ ਗਈ ਹੋਵੇ ਵੀਡੀਓ, ਤੇ ਕੋਈ ਗੱਲ ਨਹੀਂ, ਆਪਾਂ ਡਾਊਨਲੋਡ ਕਰਕੇ ਪਾ ਦਾਂਗੇ ਬਾਈ।
250 ਰੁਪਿਆ। 55, 60, 65, 70, 75, 80, 85, 90।
ਮੀਂਹ ਆਊਗਾ ਅੱਜ ਰਾਤ ਨੂੰ।
ਵਧੀਆ ਗੱਲ ਆ।
300, 300 ਬੋਲਣਾ ਕਿ ਨੇ? 5, 305 ਬੋਲਦਾ ਕੋਈ?
10 ਕਰ ਲੈ।
10, 15, 15 ਰੁਪਏ ਬੋਲਾਂਗੇ ਨਾ? 315 ਰੁਪਏ ਬਾਈ।
300 ਤੇ ਬਾਈ 15 ਰੁਪਏ ਜਿਹੜਾ ਰੇਟ ਹੈ ਇਹਦਾ ਸਿਰਾ ਚੱਲ ਗਿਆ 315 ਰੁਪਏ। ਤੇ ਬਾਕੀ ਬਾਈ ਫੇਸਬੁੱਕ ਤੇ ਆਖੀ ਜਾਂਦੇ, ਕਹਿੰਦੇ ਚੱਲੀ ਜਾਂਦਾ live. YouTube ਤੇ ਵੀਰ ਗੱਲ ਕਰਦੇ ਸੀ ਆਪਾਂ, YouTube ਤੇ ਥੋੜਾ ਜਿਹਾ ਚੱਕਰ ਪੈ ਗਿਆ, YouTube ਤੇ live ਨਹੀਂਗਾ ਚੱਲੀ ਜਾਂਦਾ ਪ੍ਰੋਗਰਾਮ ਮੈਨੂੰ ਲੱਗਦਾ। ਤੇ ਬਾਕੀ ਆਪਾਂ ਡਾਊਨਲੋਡ ਕਰਕੇ ਇਹੀ ਵੀਡੀਓ ਪਾ ਦਾਂਗੇ, ਕੋਈ ਚੱਕਰ ਨਹੀਂ।
ਬਾਹਰ ਦੀ।
ਬਾਹਰ ਦੀ ਆ, ਕੈਨੇਡਾ ਦੀ ਕਿ ਨਹੀਂ ਗੱਲ?
ਹਾਂ।
ਹਾਂ,
ਜਾਂ ਸਹੀ।
ਇਹ ਤਾਂ ਹਵਾ ਇਹਨੂੰ ਸੀ, ਸਾਰਾ ਹੀ ਭਰਤਾ ਕੰਮ। ਅੱਜ ਮੀਂਹ ਪਵਾ ਦੇਣਾ ਰਾਤ ਨੂੰ ਅੱਜ।
ਹੈਗੀ ਬਾਈ ਵਿੱਚ ਹਮੇ।
ਗਰਮੈਸ਼ ਵਾਲੀ ਕਿੰਨੀ ਹੈ?
ਮਾੜੀ ਮੋਟੀ ਚੱਲੀ।
ਨਹੀਂ ਉਵੇਂ ਨਹੀਂ ਗੀ, ਉਵੇਂ ਨਹੀਂ ਗੀ।
ਹਾਂ ਹਾਂ, ਹੈਗੀ ਆ ਬਈ, ਐਵੇਂ ਕਹਿ ਦਈਏ।
ਗਿੱਲੀ ਗੁੱਲੀ ਹੋਊਗੀ
ਨਹੀਂ ਨਹੀਂ, ਉਵੇਂ ਨਹੀਂ, ਜੱਕ ਨਹੀਂ ਮਾਰਿਆਗਾ।
ਨਹੀਂ, ਉਹ ਮੈਂ ਨਹੀਂ ਜੱਕ ਨਹੀਂ ਮਾਰਿਆ ਹੈ, ਕੱਲੀ ਕੱਲੀ।
ਵਿੱਚ ਹੈਗੀ ਆ।
ਨਹੀਂ? ਉਹ ਗਰਮੈਸ਼ ਹੈਗੀ ਆ।
ਨਹੀਂ, ਉਵੇਂ ਨਹੀਂ ਗਰਮੈਸ਼ ਨਿਕਲਦੀ ਆ।
ਹਾਂ, ਕੋਈ ਹਾਂ, ਉਹ ਇੱਕ ਦੋ, ਇੱਕ ਦੋ ਚਾਰ ਪੰਡਾ ਤੱਕ ਬਸ ਵੱਧ ਤੋਂ ਵੱਧ, ਬਾਕੀ ਸੁੱਕੀ ਆ।
ਹੋਈ ਜਰਾ ਕੱਢੀ ਪਾਣ ਦਾ ਮੈਂ
ਚੱਲ ਜਾਣੀ ਬੱਗੂ ਵਿੱਚ ਹੀ 100 ਲੈ ਲੈ ਹਨਾ।
ਆਇਆ ਵਿੱਚੋਂ ਨਿਕਲੂਗੀ, ਆਊਗੀ।
ਹੁਣ ਗਿਆ ਕਿ ਨਹੀਂ ਬਾਈ?
ਹਾਂ
ਹਾਂ, ਗਿਆ ਕਿ ਨਹੀਂ ਹੁਣ? ਉਹੀ ਤਾਂ ਗੱਲ।
ਉਹ ਮਾੜੀ ਮੋਟੀ ਨਿਕਲ ਵੀ ਜਾਂਦੀ ਹੈ।
ਬੱਗੂ ਨੇ ਗੱਲ ਕਰਤੀ ਸੀ ਫਿਰ ਇਹ ਕਿਹੜੇ ਦੇਣੀ ਆ?
ਉਵੇਂ ਗਿੱਲੀ ਹੈ ਨਹੀਂ ਕੀ ਕਰਨਾ ਸੀ।
ਬੱਗੂ ਨੇ ਤਾਂ ਕਹਿਤਾ ਸੀ।
ਹਾਂ, ਆਹ ਗੱਲ ਸਹੀ ਹੈ। 200 ਰੱਖ ਦਿਓ।
200 ਰੁਪਿਆ, 200। ਹਾਂ ਬਾਈ, ਬੋਲਣਾ?
ਨਾ ਜੀ, ਆਪਣੇ ਨਹੀਂ ਗੱਲ।
200 ਰੁਪਏ ਜੀ।
ਲੈ ਬਈ, ਇਹ ਤੂੜੀ ਦੀ ਕੁਆਲਿਟੀ ਉਹੋ ਜਿਹੀ ਸੀ, ਤੁਹਾਨੂੰ ਦੱਸ ਦਈਏ। ਬਾਹਰ ਦੀ ਤੂੜੀ ਸੀ, ਰੰਗ ਡਾਊਨ ਸੀ। ਮੈਨੂੰ ਲੱਗਦਾ 300 ਤੇ ਪਤਾ ਨਹੀਂ 15 ਰੁਪਈਏ ਕਿ 20 ਰੁਪਈਏ ਦਾ ਰੇਟ ਅੱਜ ਇੰਨਾ ਕੁ ਚੱਲਿਆ ਬਾਈ। ਤੇ ਮੀਂਹ ਮੂੰਹ ਦੇ ਚਾਂਸ ਲੱਗੀ ਜਾਂਦੇ ਯਾਰ ਅੱਜ, ਮੈਨੂੰ ਲੱਗਦਾ ਆਉਣ ਦੇ ਲੱਗਦਾ ਵੀ ਮੀਂਹ ਆਊਗਾ। ਉਹ ਇੱਧਰ ਨਾ ਕਦੇ ਮੈਂ ਇੱਧਰ ਕੇ ਕੋਨਾ ਕੋ। ਅੱਜ ਸਿਰਾ ਵੀਰ 300 ਤੇ ਮੈਨੂੰ ਲੱਗਦਾ 15 ਚੱਲਿਆ। ਲਿਖ ਦਈਏ ਇੱਥੇ ਇੱਕ ਵਾਰੀ, ਪਤਾ ਜਿਹਾ ਲੱਗਦਾ ਰਹਿੰਦਾ ਗਾ।
390 ਦੀ ਪਾ ਦਿੰਦਾ ਤੂੰ ਤੇ ਇੱਥੇ ਰੇਟ।
ਨਾ ਬਾਈ, ਆਪਾਂ ਤਾਂ live ਕਰੀਦਾ, ਜਿੰਨਾ ਰੇਟ ਹੁੰਦਾ ਉਨਾ ਵਿਖਾਈਦਾ, ਕਹਿੰਦੇ ਬਾਈ। ਤੇ ਬਾਕੀ ਬਿੱਟੂ ਗਿੱਲ ਵੀਰ ਕੀ ਹਾਲ ਚਾਲ ਹੈ? ਗਗਨਦੀਪ ਮਾਨ ਕੁਰਾਲਾ ਕੀ ਹਾਲ ਚਾਲ ਹੈ ਵੀਰ? ਅੱਜ ਰੇਟ ਬਾਈ ਇੰਨਾ ਕੁ ਚੱਲੀ ਜਾਂਦਾ 315 20 ਦੇ ਨੇੜੇ ਤੇੜੇ ਜਿਹੜਾ ਸਿਰੇ ਦਾ ਰੇਟ ਆ ਚੱਲੀ ਜਾਂਦਾ। ਕਦੇ ਰੇਟ ਵੱਧ ਜਾਂਦੇ ਆ ਵੀਰ, ਕਦੇ ਘਟ ਜਾਂਦੇ ਆ, ਇਹ ਚੱਲਦਾ ਰਹਿਣਾ ਹੁੰਦਾ। ਤੇ YouTube ਤੇ ਅੱਜ ਮੈਨੂੰ ਲੱਗਦਾ ਪਤਾ ਨਹੀਂ live ਹੋਏ ਨਹੀਂ ਗਏ, ਇਹ ਡਾਊਨਲੋਡ ਕਰਕੇ ਆਪਾਂ ਵੀਡੀਓ ਬਾਈ ਪਾ ਦਿਆਂਗੇ। ਤੇ ਬਾਕੀ ਯਾਰ ਅੱਜ ਮੀਂਹ ਦਾ ਲੱਗਦਾ ਮੌਸਮ, ਕੇਵਲ ਤੋਂ ਹਰਿਆਂ ਦਾ ਰੇਟ ਪੁੱਛੀਏ।
ਪਾਉ ਆਪਾਂ ਚੱਲੇ ਓਕੇ ਰਿਪੋਰਟ ਜੀ।
ਹਾਂ ਚੱਲੇ ਤੇ ਅਸੀਂ ਰਹਿ ਗਏ ਇਕੱਲੇ।
ਨਹੀਂ ਨਹੀਂ, ਕੱਲੇ ਕਿਉਂ?
ਕਹਿੰਦਾ ਆਪਾਂ ਚੱਲੇ, ਤੁਸੀਂ ਰਹਿ ਗਏ ਭਾਊ ਇਕੱਲੇ, ਕਿਉਂਕਿ ਕਾਲੂ ਨੇ ਜਾਣਾ ਬਾਈ ਬਲਵੀਰ ਨਾਲ। ਕੇਵਲ ਪੱਠਿਆਂ ਦਾ ਰੇਟ ਕਿੰਨਾ ਚੱਲੀ ਜਾਂਦਾ ਯਾਰ ਹੁਣ?
ਰੇਟ 200।
150, 200, 150 ਤੋਂ ਲੈ ਕੇ 200 ਰੁਪਏ ਮੱਕੀ, ਮੱਕ।
20 ਤੱਕ ਵਿਕੀ ਜੀ, 20 ਤੱਕ ਗਾਂ ਬਾਈ।
20।
ਲੋਹੀ ਦਾ ਰੇਟ ਪਤਾ ਨਹੀਂ ਲੱਗਦਾ ਕਹੀਂ।
ਹਾਂ ਹਾਂ, ਤੇ ਚਰੀ ਚਰੀ ਚੁਰੀ ਤਾਂ ਨਹੀਂ ਪਰ ਹੁਣ
ਚਰੀ ਕੱਲ 155 ਲੱਗਿਆ ਮੈਂ।
ਆਉਂਦੀ ਹੈ 155 ਰੁਪਏ। ਤੇ ਆਹੀ ਰੇਟ ਆ ਬਈ ਜਿਹੜੇ ਹਰੇ ਦੇ ਚੱਲੀ ਜਾਂਦੇ। ਤੇ ਮੀਂਹਾਂ ਦਾ ਕੇਵਲ ਅੱਜ ਮੈਂ ਪਵਾ ਕੇ ਹਟੂੰ। ਮੀਂਹ ਮੂੰਹ ਪਵਾ ਦੋ ਬਾਈ ਯਾਰ। ਹੈਂ,
ਕੀ ਬਾ ਬੇਟੀ 300।
ਤੇ ਬਾਕੀ ਜਿਹੜੀ ਕੱਲ ਗੱਲਬਾਤ ਹੋਈ ਸੀਗੀ ਵੀ ਤੂੜੀ ਵਾਲੀ ਮੁੱਦੇ 'ਚ ਥੋੜੀ ਜੀ, ਉਹ ਬਾਈ ਨੇ ਯਾਰ ਆਪ ਹੀ ਫੋਨ ਲਾਇਆ ਸੀ ਵੇਚਣ ਵਾਲੇ ਨੇ। ਬਾਈ ਨੇ ਅੱਜ ਇੱਥੇ ਗੱਲਬਾਤ ਕਲੀਅਰ ਹੋ ਗਈ ਸੀਗੀ। ਤੇ ਬਾਈ ਐ ਨਾ ਕਰਿਆ ਕਰੋ ਮੇਰਾ ਵੀਰ ਭਰਾ ਵੀ ਇੱਥੇ ਮੰਡੀ ਦੇ ਵਿੱਚ ਹੀ ਅਗਲੇ ਨੂੰ ਕਹਿ ਦਿਆ ਕਰੋ ਜੇ ਗਾਹਕ ਰੇਟ ਧਰਦਾ ਵੀ ਬਾਈ ਇੰਨੇ ਨੂੰ ਲੈਣੀ ਹੈ ਤਾਂ ਵੇਚ ਲੈ, ਜੇ ਮੰਨ ਲਾ ਬੋਲੀ ਤੇ 300 ਹੀ, ਉਹਦੇ ਹੀ ਪੁੱਛ ਲਓ ਬਾਈ ਨੂੰ ਵੀ ਬਾਈ ਮੈਂ ਤਾਂ 350 ਲੈਣਾ। ਉਦੋਂ ਬਾਅਦ ਫੋਨ ਲਾਉਣ ਦਾ ਥੋੜਾ ਔਖਾ ਹੋ ਜਾਂਦਾ, ਜਾਂ ਫਿਰ ਮੰਡੀ 'ਚ ਦੱਸ ਦਿਆ ਕਰੋ ਬਾਈ ਐਂ ਹੋ ਗਿਆ ਨਾ। ਸੋ ਇੰਨਾ ਕਹਿਣਾ ਸੀ ਵੀਰ ਆਪਾਂ live ਦੇ ਵਿੱਚ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ ਸ਼ੇਅਰ ਕਮੈਂਟ ਜਿਹੜਾ ਜ਼ਰੂਰ ਕਰ ਦਿਆ ਕਰੋ ਬਾਈ ਜੀ।